ਵੈਗੁਰੂ ਜੀ ਦਾ ਖਾਲਸਾ ਹੈ ਵੈਗੁਰੂ ਜੀ ਦੀ ਫਦੇ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼ੋਮੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਮੂਹ ਨਾਨਕਨਾਮਲੇਵਾ ਸੰਗਤਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਜਗਤ ਮਾਤਾ ਸੁਲਖਨੀ ਦੇ ਵਿਆਹ ਪਰੋਦੀ ਲੱਖ ਲੱਖ ਵਧਾਈ ਦਿਨਾ ਅੱਜ ਗੁਰਦਵਾਰਾ ਸਤ ਕਰਤਾਰੀਆ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਸ਼ਹਿਰ ਦੇ ਇਲਾਕੇ ਦੇ ਪਤਵੰਤਿਆਂ ਦੀ ਔਰ ਸਭਾ ਸੁਸਾਇਟੀਆਂ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ ਇਸ ਮੀਟਿੰਗ ਵਿੱਚ ਸਾਰੇ ਆਪਸ ਵਿੱਚ ਮਿਲ ਕੇ ਵਿਚਾਰਾ ਕਰ ਰਹੇ ਆ ਵਿਚਾਰਾ ਇਸ ਸੰਬੰਧ ਵਿੱਚ ਨੇ ਕਿ ਜੋ ਇਹ ਕਾਰਜ ਨੇ ਮਾਲਕ ਦੇ ਇਹ ਸਾਰਿਆਂ ਦੇ ਸਹਿਯੋਗ ਨਾਲ ਇਸ ਦਿਨ ਨੂੰ ਮਨਾਇਆ ਜਾਵੇ ਔਰ ਇਹ ਗੁਰਦਰਾ ਕੰਧ ਸਾਹਿਬ ਗੁਰਦਰਾ ਸਤਕਰਤਾਰੀਆ ਸਾਹਿਬ ਗੁਰਦਰਾ ਡੇਰਾ ਸਾਹਿਬ ਇੱਥੇ ਪਹਿਲੀ ਤਰੀਕ ਦੇ ਲਾਗੇ ਹੋ 1 ਸਤੰਬਰ ਦੇ ਲਾਗੇ ਇਹ ਸਾਰੇ ਕਾਰਜ ਆਰੰਭ ਹੋ ਜਾਣੇ ਆ ਕਿਤੇ ਕੀਰਤਨ ਦਰਬਾਰ ਕਿਤੇ ਧਾਡੀ ਦਰਬਾਰ ਕਿਤੇ ਹੋਰ ਪ੍ਰੋਗਰਾਮ ਸਾਰੇ ਚੱਲਣੇ ਨੇ ਉਹਦੇ ਇਸੇ ਤਰ੍ਹਾਂ 5 ਤਰੀਕ ਨੂੰ ਗੁਰਦਣਾ ਡੇਰਾ ਸਾਹਿਬ ਜੋ ਮਾਤਾ ਸਰਖਣੀ ਦਾ ਪੇਕਾ ਘਾਰੇ ਉਹ ਤੇ ਪਹਿਲੀ ਵਾਰੀ ਅੰਮ੍ਰਿਤ ਸੰਚਾਰ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਹਿਬਾਨ ਆ ਕੇ ਵੀ ਕਰ ਰਹੇ ਨੇ 8 ਤਰੀਕ ਨੂੰ ਇਥੋਂ ਸੰਗਤ ਜਿਹੜੀ ਇਹ ਉਹ ਗੁਰਦਰਾ ਬੇਰ ਸਾਹਿਬ ਸultanpur Lodhi ਜਾਏਗੀ 8 ਤਰੀਕ ਨੂੰ ਹੀ ਅਖੰਡ ਪਾਠ ਸਾਹਿਬ ਸਾਰੇ ਗੁਰਦਰਾ ਸਾਹਿਬ ਵਿੱਚ ਆਰੰਭ ਹੋਣਗੇ 9 ਤਰੀਕ ਨੂੰ ਉਥੋਂ ਗੁਰਦਰਾ ਬੇਰ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਬਟਾਲੇ ਦੀ ਧਰਤੀ ਤੇ ਆਉਣਾ ਹੈ 10 ਸਤੰਬਰ ਨੂੰ ਇੱਕ ਮਹਾਨ ਨਗਰ ਕੀਰਤਨ ਗੁਰਦਰਾ ਡੇਰਾ ਸਾਹਿਬ ਮਾਤਾ ਸ੍ਰੀ ਸਰਖਣੀ ਦਾ ਜਿਹੜਾ ਪੇਕਾ ਘਰ ਸੀ ਜਿੱਤੇ ਗੁਰੂ ਨਾਨਕ ਸਾਹਿਬ ਦਾ ਆਨੰਦ ਕਾਰਜ ਹੋਇਆ ਉਥੋਂ ਉਹ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਗਵਾਈ ਧਾਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆਰੰਭ ਹੋ ਕੇ ਸਾਰੇ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਸ਼ਾਮ ਨੂੰ ਮੁੜ ਕੇ ਗੁਰਦਰਾ ਡੇਰਾ ਸਾਹਿਬ ਉਹਦੀ ਸਮਾਪਤੀ ਹੋਣੀ ਹੈ ਮੈਂ ਸਮੂਚੀਆਂ ਨਾਨਕਨਾਮ ਦੇਵਾ ਸੰਗਤਾਂ ਨੂੰ ਆਪਣੇ ਵੱਲੋਂ ਆਪਣੇ ਮੈਜਰ ਸਾਹਿਬਾਨ ਵੱਲੋਂ ਆਪਣੇ ਸਾਥੀਆਂ ਵੱਲੋਂ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਤੇ ਉੱਥੋਂ ਦੇ ਸਕੱਤਰ ਸਹਿਬਾਨ ਵੱਲੋਂ ਬੇਨਤੀ ਕਰਨਾ ਆਓ ਹਲਕੇ ਇਸ ਦਿਨ ਤੇ ਸਾਰੇ ਇਕੱਤਰ ਹੋ ਕੇ ਧਾਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾਉਣ ਲਈ ਆਪਾਂ ਵੱਧ ਤੋਂ ਵੱਧ ਜੋਗ ਪ੍ਰਬੰਧ ਵੀ ਕਰਨੇ ਨੇ ਔਰ ਸੰਗਤਾਂ ਦੀ ਆਮਦ ਲਈ ਸਾਰਾ ਸਤਕਾਰ ਵਿੱਚ ਪ੍ਰਬੰਧ ਵੀ ਕਰਨਾ ਹੈ ਉਤੇ ਰਸਤਿਆਂ ਨੂੰ ਸਜਾਵਟ ਵਿੱਚ ਸਜਾਉਣਾ ਹੈ ਜਿੱਥੇ ਪਹਿਲਾਂ ਵੀ ਬੇਨਤੀ ਕੀਤੀ ਹੈ ਮੈਂ ਵੀ ਬੇਨਤੀ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਹੁੱਲਰ ਬਾਜ ਕੋਈ ਵੀ ਹੋਵੇ ਜਿਹੜਾ ਮਾਹੌਲ ਨੂੰ ਖਰਾਬ ਕਰਦਾ ਹੋਵੇ ਆਪਣੇ ਟਰੈਕਟਰਾਂ ਦੇ ਬੀਜੇ ਲਾ ਕੇ ਆਪਣੇ ਮੋਟਰਸਾਈਕਲਾਂ ਦੇ ਉੱਤੇ ਸਲੈਂਸਰ ਲਾ ਕੇ ਸੰਗਤ ਵਿੱਚ ਆ ਕੇ ਜੇ ਕੋਈ ਖਰਾਬੀ ਕਰਦਾ ਹੈ ਉਹ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਉਤੇ ਕਰੇ ਪਰ ਸਾਡੀ ਨਿਮਰਤਾ ਸਾਇਦ ਉਹਨਾਂ ਨੌਜਵਾਨਾਂ ਨੂੰ ਬੇਨਤੀ ਏ ਆਓ ਆਪਾਂ ਗੁਰੂ ਨੂੰ ਸਮਰਪਿਤ ਹੋਣਾ ਕਿਸੇ ਤਰ੍ਹਾਂ ਦੀ ਹੁੱਲਰਬਾਜੀ ਨਹੀਂ ਕਰਨੀ ਗੁਰੂ ਕੋਲੋਂ ਅਸੀਸ ਲੈਣ ਲਈ ਸਾਨੂੰ ਗੁਰੂ ਦੇ ਚਰਨਾਂ 'ਚ ਸੀਸ ਝੁਕਾਉਣਾ ਪੈਣਾ ਹੈ ਅੱਜ ਦੀ ਮੀਟਿੰਗ ਵਿੱਚ ਸਾਰੀਆਂ ਵਿਚਾਰਾਂ ਸਾਰੀ ਸੰਗਤ ਦੇ ਹੁੰਦਿਆਂ ਕਰਕੇ ਅਗਲੇ ਫੈਸਲੇ ਸਾਰੇ ਪ੍ਰਸ਼ਾਸਨ ਨੂੰ ਮਿਲ ਕੇ ਉਹਨਾਂ ਤੱਕ ਸਾਰੀ ਗੱਲ ਕੀਤੀ ਜਾਏਗੀ ਬਹੁਤ ਬਹੁਤ ਫੇਰ ਅੱਜ ਦੀ ਮੀਟਿੰਗ ਵਿੱਚ ਹਾਜ਼ਰ ਸਤਿਕਾਰ ਸ੍ਰੀ ਸ਼ੀਤਾ ਦਾ ਧੰਨਵਾਦ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾ ਗੁਰਨਾਮ ਸਿੰਘ ਜਸਰ ਮੈਂਬਰ ਫਰੋਮਿੰਗ ਮੇਟੀ ਹਲਕਾ ਬਟਾਲਾ ਗੁਰੂ ਨਾਨਕ ਦੇਵ ਜੀ ਦੇ ਸੱਚੇ ਪਾਤਸ਼ਾਹ ਜੀ ਦਾ ਵਿਆਹ ਹਰ ਸਾਲ ਆਪਾਂ ਮਨਾਉਂਦੇ ਆਂ ਸਰਦਾਰ ਭਗਤਾਂ ਨਾਲ ਮਨਾਉਂਦੇ ਆਂ ਗੁਰੂ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਬਟਾਲਾ ਦੀ ਸੰਗਤ ਇਹ ਸਤਿਗੁਰ ਜੀ ਇਹ ਚੜ੍ਹਦੀ ਕਲਾ ਵਿੱਚ ਰੱਖਿਓ ਇਤਾਂ ਹੀ ਘਰ ਘਰ ਖੁਸ਼ੀਆਂ ਰੱਖਿਓ ਵਿਆਹ ਦੀ ਜੇ ਦੀ ਗੱਲ ਕਰਦੇ ਜਦੋਂ ਪ੍ਰਾਤ ਆਉਂਦੀ ਬੜਾ ਕੁਝ ਹੁੰਦਾ ਪਰ ਮਹਾਰ ਬੰਦਾ ਜਿਹਦਾ ਸਵਾਗਤ ਕਰਦਾ ਗੁਰੂ ਮਹਾਰਾਜ ਸਿੱਤੇ ਪਾਤਸ਼ਾਹ ਜੀ ਸਵਾਗਤ ਇਦਾਂ ਹੀ ਕਰਦੇ ਰਹੀਏ ਮਹਾਰਾਜ ਸਿੱਤੇ ਪਾਤਸ਼ਾਹ ਜੀ ਅਰਦਾਸ ਬੇਨਤੀ ਕਰਦੇ ਆ ਘਰ ਘਰ ਗਲੀ ਗਲੀ ਮਹੱਲੇ ਮਹੱਲੇ ਚ ਆਪਣਾ ਦੀਵ ਮਾਲਾ ਕਰੀਏ ਤੇ ਗੁਰੂ ਮਹਾਰਾਜ ਸਿੱਤੇ ਪਾਤਸ਼ਾਹ ਜੀ ਨੂੰ ਖੁਸ਼ੀਆਂ ਦਾ ਅਨੰਦ ਮਾਣੀਏ ਬਹੁਤ ਬੜੇ ਨਾਗਰ ਦਾ ਪਰੇ ਬਰੋਨਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਦਾ ਵਰਿੰਦਰ ਸਿੰਘ ਸ਼ਾਨਪਰਾ ਸਾਹਿਬ ਦਾ ਡਾਇਰੈਕਟਰ ਮੈਦਨ ਤੋਂ ਕੋਰਪੋਰੇਟ ਜੁਨਕਟੀ ਸਭ ਤੋਂ ਪਹਿਲਾਂ ਸਾਰਿਆਂ ਨਾਲ ਗੁਰੂ ਕਬੇ ਦੀ ਸਾਂਝ ਤੋਂ ਨਵਾਹਿ ਗੁਰੂ ਕੀ ਖਾਲਸਾ ਵਾਹਿਗੁਰੂ ਕੀ ਫਤਿਹ ਸਾਹਿਬ ਅੱਜ ਦੀ ਜੋ ਮੀਟਿੰਗ ਹੈ ਉਹ ਨਾਨਕ ਸਾਹਿਬ ਦੇ ਵਿਆਹ ਪਰਵਦੇਸਾ ਸੰਗਰਾਮ ਦੀ ਜੋ ਸਲਾਹ ਅਨੈਗਿਆਪਾ ਮੰਨੋਨੇ ਆ ਉਹਦੇ ਸਬੰਧ ਵਿੱਚ ਰੱਖੀ ਗਈ ਹੈ ਕਿ ਕਿਸ ਤਰ੍ਹਾਂ ਚੰਗੇ ਢੰਗ ਨਾਲ ਸਜਾਉ ਢੰਗੜਾ ਹਰਮਤ ਦੀ ਆਸ਼ਾ ਅਨਸਾਰ ਇਹਨੂੰ ਮਨਾਇਆ ਜਾਵੇ ਔਰ ਵਧੀਆ ਤਰੀਕੇ ਨਾਲ ਸਾਧਵੇਂ ਤਰੀਕੇ ਨਾਲ ਮਨਾਇਆ ਜਾਵੇ ਔਰ ਨਾਲ ਹੀ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਜਿਹੜੇ ਟਰੈਕਟਰਾਂ ਨਾਲ ਸ਼ਾਮਲ ਹੁੰਦੇ ਆ ਜਾਂ ਉਹ ਵੱਡੇ ਵੱਡੇ ਟੈਕ ਲਾ ਕੇ ਜਾਂ ਉਹ ਕਾਣੇ ਲਾ ਕੇ ਹੁੱਲੜਬਾਜੀ ਕਰਦੇ ਆ ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਵਿਆਹਪੁਰ ਵਪਾਰਾ ਇਤਿਹਾਸਕ ਮੱਤਸਾ ਹੈ ਦੀ ਤੇ ਇਹਨੂੰ ਚੰਗੇ ਜੋਗ ਤਰੀਕੇ ਨਾਲ ਗੁਰਵਤ ਅਨੁਸਾਰ ਬਣਾਉਣਾ ਚਾਹੀਦਾ ਨਾ ਕਿ ਹੁੱਲੜਬਾਜੀ ਕਰਨੀ ਚਾਹੀਦੀ ਤੇ ਸੰਗਤਾਂ ਨੂੰ ਬੇਨਤੀ ਆ ਹੋਰ ਜੋਰ ਬੜੇ ਵਧੀਆ ਤਰੀਕੇ ਨਾਲ ਸ਼ਾਤਬੇ ਤੇ ਗਾਂ ਨਗਰ ਕੀਤੇ ਸ਼ਾਮ ਨੂੰ ਕਿ ਵਿਆਹਪੁਰ ਦੀਆਂ ਖਸ਼ੀਆਂ ਪ੍ਰਾਪਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ